ਰਾਹਿਤ ਰੋਜੀ ਕਾ ਖਾਲਸਾ ਰਾਹਿਤ ਰੋਜੀ ਕੀ ਫਤਿਹ ਸ਼੍ਰੋਮਣੀ ਕਮੇਟੀ ਵੱਲੋਂ ਢੇੜੇ ਪਿੰਡਾਂ ਵਿੱਚ ਗੁਰਮਤ ਪ੍ਰਚਾਰ ਕਰਾਇਆ ਜਾ ਹੈ ਬੱਚਿਆਂ ਦੁਆਰਾ ਨਾ ਸਿਖਾਇਆ ਜਾ ਪ੍ਰਚਾਰ ਇੱਕ ਸ਼ਾਨਾਂਕਾ ਜੋ ਕਦਮ ਹੈ ਇਸ ਦੇ ਵਿੱਚ ਮਿਸ਼ਨਰੀ ਵਾਲੇ ਤੇ ਸਾਡੇ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਪ੍ਰਚਾਰਕ ਉਹੀ ਪਹੁੰਚੇ ਨੇ ਬੱਚਿਆਂ ਨੂੰ ਇਹਨਾਂ ਦੇ 7 ਦਿਨ ਗੁਰਮਤ ਪ੍ਰਚਾਰਕ ਆਇਆ ਵਧੀਆ ਬੱਚਿਆਂ ਨੂੰ ਸੱਪਜੀ ਸਾਉ ਸਿਖਾਇਆ ਹੈ ਹੋਰ ਬਾਣੀਆਂ ਸਿਖਾਈਆਂ ਗੁਰ ਇਤਿਹਾਸ ਸਿਖਾਇਆ ਹੈ ਮੈਂ ਪਿੰਡ ਦੀ ਪੰਚਾਇਤ ਵੱਲੋਂ ਨਗਰ ਨਿਵਾਸੀਆਂ ਵੱਲੋਂ ਇਹਨਾਂ ਦਾ तहे ਦਿਲੋਂ ਧੰਨਵਾਦ ਕਰਦਾ ਹਾਂ ਮੈਂ ਅੱਗੇ ਵੀ ਆਸ ਕਰਦਾ ਹਾਂ ਵੀ ਇਹੋ ਜਿਹੇ ਕੈਂਪ ਸਾਡੇ ਪਿੰਡ ਵਿੱਚ ਇਹ ਜ਼ਰੂਰ ਲਗਾਉਣ ਮੇਰੇ ਵੱਲੋਂ ਸਾਰਿਆਂ ਦਾ ਇੱਥੇ ਬੱਚਿਆਂ ਦਾ ਬੱਚਿਆਂ ਦੇ ਮਾਪਿਆਂ ਦਾ ਜਿਨ੍ਹਾਂ ਨੇ ਆਪਣੇ ਬੱਚੇ ਭੇਜੇ ਆ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕੋਟਾਨ ਕੋਟਾਨ ਸ਼ੁਕਰਾਨਾ ਕਰਦਾ ਹਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਇਹਨਾਂ ਦੀ ਹਾਜ਼ਰੀ ਦੇ ਵਿੱਚ ਮਰਿਆਦਾ ਨਾਲ ਇਹ ਸਾਰੀ ਸੇਵਾ ਨਿਭਾਈ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਆਰਾ ਪ੍ਰਬੰਧ ਕਮੇਟੀ ਦੀ ਸ਼ਤਕਾਰਯੋਗ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਜੀ ਧਾਮ ਜੀ ਵੱਲੋਂ ਗਰਮੂਤ ਕੈਂਪ ਜਿਹੜੇ ਗਰਮੀ ਦੀਆਂ ਛੁੱਟੀਆਂ ਦੇ ਬੱਚਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲਗਾਉਣ ਲਈ ਕਿਹਾ ਗਿਆ ਸੀ ਸਾਡੇ ਮਾਨਯੋਗ ਸਕੱਤਰ ਸਾਹਿਬ ਸਰਦਾਰ ਬਿਨੂਦਰ ਸਿੰਘ ਜੀ ਕਾਲਵਾ ਦੇ ਨਿਸ਼ਾਨਦੇਸ ਸੰਸਾਰ 1 ਜੂਨ ਤੋਂ 8 ਜੂਨ ਤੱਕ ਜਿਹੜਾ ਕੈਂਪ ਉਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਖਾਨਪੁਰ ਵਿਖੇ ਲਗਾਇਆ ਗਿਆ ਤਕਰੀਬਨ 40 ਤੋਂ 45 ਬੱਚਿਆਂ ਦੇ ਲਗਭਗ ਇਹਦੇ ਵਿੱਚ ਹਿੱਸਾ ਲਿਆ ਬੱਚਿਆਂ ਨੂੰ ਜਪਜੀ ਸਾਹਿਬ ਦੇ ਪਾਠ ਦੀ ਸੰਖਿਆ ਦਿੱਤੀ ਗਈ ਸਿੱਖ ਇਤਿਹਾਸ ਤੇ ਰਹਿਤ ਮਰਿਆਦਾ ਦੀ ਮੁੱਢਲੀ ਜਾਣਕਾਰੀ ਦਿੱਤੀ ਗਈ ਹੈ ਤੇ ਸੂਰਗਿਰ ਯੋਧਿਆਂ ਦੀਆਂ ਜਿਹੜੀਆਂ ਸਾਖੀਆਂ ਨੇ ਉਹਦੀ ਸਾਂਝ ਪਾਈ ਗਈ ਤੇ ਇਹ ਵਧੀਆ ਉਪਰਾਲਾ ਪਿੰਡ ਦੇ ਪ੍ਰਧਾਨ ਸਾਹਿਬ ਦੇ ਸਹਿਯੋਗ ਨਾਲ ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਸੱਤ ਰੋਜ਼ਾ ਕੈਂਪ ਜਿਹੜਾ ਉਹ ਅੱਜ ਸੰਪੂਰਨ ਹੋਇਆ ਤੇ ਇਸੇ ਤਰ੍ਹਾਂ ਅਸੀਂ ਆਸ ਕਰਦੇ ਹਾਂ ਕਿ ਸਾਡੇ ਪ੍ਰਬੰਧਕ ਕਮੇਟੀਆਂ ਨੂੰ ਉਪਰਾਲੇ ਕਰਨੇ ਚਾਹੀਦੇ ਨੇ ਤਾਂ ਤਾਂ ਕਿ ਬੱਚਿਆਂ ਨੂੰ ਗੁਰਬਾਣੀ ਦੀ ਸੰਥਾ ਦਿੱਤੀ ਜਾਵੇ ਤੇ ਸਿੱਖੀ ਸਿਧਾਂਤ ਦੀ ਜਾਣਕਾਰੀ ਦਿੱਤੀ ਜਾਵੇ ਸਿੱਖ ਧਰਮ ਦੇ ਨਾਲ ਜੋੜਿਆ ਜਾਵੇ ਜੇ ਅਸੀਂ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਿਾਂਗੇ ਤਾਂ ਹੀ ਬੱਚੇ ਜਿਹੜੇ ਨੇ ਉਹ ਸਿੱਖੀ ਦੇ ਨਾਲ ਜੁੜਨਗੇ ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਪੰਚਾਇਤ ਦਾ ਨਗਰ ਨਿਵਾਸੀ ਸੰਗਤਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਇਹਨਾਂ ਦੇ ਨਾਲ ਸਹਿਯੋਗ ਕੀਤਾ ਸਾਡਾ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਇਹਨਾਂ ਦੇ ਸਹਿਯੋਗ ਨਾਲ ਜਿਹੜੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜੋ ਗੁਰਮਤ ਦੇ ਕੈਂਪ ਛੁੱਟੀਆਂ ਦੇ ਦਿਨਾਂ ਦੇ ਵਿੱਚ ਲਗਾਏ ਜਾ ਰਹੇ ਨੇ ਅੱਜ ਪਿੰਡ ਖਾਨਪੁਰ ਦੇ ਵਿੱਚ ਜ਼ਿਲ੍ਹਾ ਫਤਿਹਗੜ ਸਾਹਿਬ ਦਾ ਪਿੰਡ ਹੈ ਇੱਥੇ ਜਿਹੜਾ ਗੁਰਮਤ ਕੈਂਪ 7 ਰੋਜ਼ਾ ਬੱਚਿਆਂ ਨੂੰ ਜਿਹੜਾ ਬੱਚਿਆਂ ਦੀ ਸਿੱਖਿਆ ਦੇ ਲਈ ਲਾਇਆ ਗਿਆ ਸੋ ਮੈਂ ਸਮਝਦਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਹੀ ਚੰਗਾ ਉਪਰਾਲਾ ਹੈ ਔਰ ਇਹਨਾਂ ਦੇ ਨਾਲ ਜਿਨ੍ਹਾਂ ਨੇ ਸਹਿਯੋਗ ਕੀਤਾ ਹੈ ਉਹ ਇਸ ਪਿੰਡ ਦੀ ਨਗਰ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਖਾਨਪੁਰ ਦੀ ಗ್ರಾಮ ਪੰਚਾਇਤ ਔਰ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਜਿਹੜੇ ਸਾਡੇ ਜਨਰਲ ਇੰਚਾਰਜ ਨੇ ਉਹਨਾਂ ਦੇ ਵੱਲੋਂ ਮੈਂ ਸਮਝਦਾ ਇਹ ਬਹੁਤ ਵੱਡਾ ਨਾਲ ਸਹਿਯੋਗ ਕਰਕੇ ਅੱਜ ਪਿੰਡ ਪਿੰਡ ਸ਼ਹਿਰ ਸ਼ਹਿਰ ਜਿਹੜਾ ਇਹ ਜਿਹੜੇ ਗੁਰਮਤ ਦੇ ਸਿੱਖਿਆ ਦੇ ਕੈਂਪ ਲਾਇਆ ਜਾ ਰਹੇ ਨੇ ਉਹਦੀ ਅਸੀਂ ਉੱਚੇਚੇ ਤੌਰ ਤੇ ਨਾ ਦਾ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦੇ ਹਾਂ ਔਰ ਸਮੁੱਚੀ ਸੰਗਤ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਛੁੱਟੀਆਂ ਦੇ ਦਿਨਾਂ ਦੇ ਦੌਰਾਨ ਜਾਂ ਇਸ ਤੋਂ ਬਾਅਦ ਕਿਤੇ ਵੀ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਕੋਈ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪਿੰਡ ਦੇ ਜਾਂ ਇਲਾਕੇ ਦੇ ਲੋਕ ਕਿਤੇ ਵੀ ਗੁਰਮਤ ਕੈਂਪ ਲਵਾਉਣਾ ਚਾਹੁੰਦੇ ਨੇ ਤਾਂ ਉੱਥੇ ਜਿਹੜੇ ਬੱਚਿਆਂ ਦੀ ਜਿਹੜੀ ਕਿੰਨੀ ਇੱਕ ਗਿਣਤੀ ਹੋ ਸਕਦੇ ਉਹਦੀ ਗਿਣਤੀ ਦੱਸ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਪ੍ਰਚਾਰਕ ਸਹਿਬਾਨਾਂ ਨਾਲ ਗੁਰਦੁਆਰਾ ਫਤੇਗੜ ਸਾਹਿਬ ਦੇ ਜਿਹੜੇ ਮੈਨ ਉੱਥੇ ਹੈੱਡ ਨੇ ਮੈਨੇਜਰ ਸਾਹਿਬ ਨਾਲ ਜਾਂ ਸਾਡੇ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਜਿਹੜਾ ਸੰਪਰਕ ਕਰਕੇ ਅਸੀਂ ਜਿਹੜਾ ਹਰ ਪਿੰਡ ਦੇ ਵਿੱਚ ਜਿਹੜਾ ਟੈਂਪ ਲਾਉਣ ਲਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿਆਰ ਹੈ ਸੋ ਮੈਂ ਉਮੀਦ ਕਰਦਾ ਕਿ ਵੱਤ ਵੱਤ ਜਿਹੜੀਆਂ ਇਲਾਕੇ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜਾਂ ਇਲਾਕੇ ਦੀ ਸੰਗਤ ਹੈ ਇਹ ਦਿਨਾਂ ਦੇ ਵਿੱਚ ਆਪਾਂ ਲਾਈਏ ਲਾਹ ਲਈਏ ਕਿਉਂਕਿ ਸਾਡਾ ਬਹੁਤ ਵੱਡਾ ਔਰ ਬਹੁਤ ਬੜਮੋਲਾ ਇਤਿਹਾਸ ਹੈ ਜਿਹੜਾ ਕਿ ਅੱਜ ਸਾਨੂੰ ਹਰ ਬੱਚੇ ਦੇ ਜਹਨ ਤੱਕ ਲੈ ਕੇ ਜਾਣ ਦੀ ਲੋੜ ਆ ਜਿਹੜਾ ਕਿ ਹਰ ਬੱਚੇ ਤੱਕ ਸਾਨੂੰ ਉਹ ਜਿਹੜੀ ਸਿੱਖਿਆ ਪਹੁੰਚਾਉਣ ਦੀ ਲੋੜ ਹੈ ਉਹਦੇ ਲਈ ਮੈਂ ਸਮਝਦਾ ਜਿਹੜਾ ਇਹ oprala ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਵੀ ਚੰਗਾ ਔਰ ਆਉਣ ਵਾਲੇ ਸਮੇਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਵੀ oprala ਕਰਨ ਤਾਂ ਕਿ ਸਾਡੇ ਬੱਚੇ ਨੇ ਜਿਹੜੇ ਗੁਰਬਾਣੀ ਨਾਲ ਜੁੜਨ ਔਰ ਸਾਡੇ ਗੁਰੂ ਇਤਿਹਾਸ ਤੋਂ ਜਾਣੂ ਹੋਣ ਸਾਡੇ ਜਿਹੜੇ ਸੂਰਬੀਰ ਯੋਧੇ ਹੋਏ ਨੇ ਉਹਨਾਂ ਦੇ ਇਤਿਹਾਸ ਤੋਂ ਜਾਣੂ ਹੋਣ ਇਹ ਮੈਂ ਸਮਝਦਾ ਸਾਨੂੰ oprale ਨੇ ਆਉਣ ਵਾਲੇ ਸਮੇਂ 'ਚ ਵੀ ਕਰਨੇ ਚਾਹੀਦੇ ਨੇ ਸੋ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾ